ਦੋਸਤੋ ਤੁਹਾਡਾ ਸਭ ਦਾ ਬੜੀ ਅਹਿਮ ਮੀਡੀਆ ਵਾਰਤਾਲਾਪ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਨਾਲ ਸੱਜੇ ਪਾਸੇ ਸਰਦਾਰ ਕਿਰਨਜੀਤ ਸਿੰਘ ਸੰਧੂ ਪ੍ਰਧਾਨ ਕਿਸਾਨ ਕਿਸਾਨ ਕਾਂਗਰਸ ਪੰਜਾਬ ਯੂਨਿਟ ਦੇ ਅਤੇ ਸਾਡੇ ਨਾਲ ਹੋਰ ਕਿਸਾਨ ਕਾਂਗਰਸ ਦੇ ਬੜੇ ਅਹਿਮ ਅਹੁਦੇਦਾਰ ਆ ਮੇਰੇ ਖੱਬੇ ਪਾਸੇ ਬੈਠੇ ਨੇ ਸਰਦਾਰ ਸਤਨਾਮ ਸਿੰਘ ਤਵਨ ਇਹ ਇੱਕ ਆਰਟੀਆਈ ਐਕਟੀਵਿਸਟ ਵੀ ਨੇ ਔਰ ਵਿਸਲ ਬਲੋਅਰ ਵੀ ਨੇ ਜਿਹੜਾ ਮੁੱਦਾ ਮੈਂ ਅੱਜ ਉਠਾਉਣ ਜਾ ਰਿਹਾ ਹਾਂ ਬਿਲਕੁਲ ਤੱਥਾਂ ਦੇ ਆਧਾਰ ਦੇ ਉੱਤੇ ਉਹ ਇਹਨਾਂ ਨੇ ਰਿਸਰਚ ਕਰਕੇ ਪਬਲਿਕ ਡੋਮੇਨ ਚ ਲੈ ਕੇ ਆਏ ਨੇ ਮੁੱਦਾ ਇਹ ਆ ਕਿ ਪਿਛਲੇ ਸਾਲ ਪੰਜਾਬ ਪੁਲਿਸ ਨੇ 144 ਟਾਇota ਹਾਈਲੈਕਸ ਗੱਡੀਆਂ ਜਿਹੜੀਆਂ ਨੇ ਜਿਹੜੀਆਂ ਪਿਕਅਪ ਵਹੀਕਲਸ ਨੇ ਉਹ ਜਿਹੜਾ ਪੰਜਾਬ ਦਾ ਇੱਕ ਸੜਕ ਸੁਰੱਖਿਆ ਕੋਈ ਫੋਰਸ ਬਣਾਈ ਸੀ ਉਸ ਵਾਸਤੇ ਪੰਜਾਬ ਪੁਲਿਸ ਨੇ ਇਹ ਗੱਡੀਆਂ ਖਰੀਦੀਆਂ ਟੋਇota ਕੰਪਨੀ ਤੋਂ ਇਸ ਮਹਿਕਮੇ ਦਾ ਤੁਹਾਨੂੰ ਸਭ ਨੂੰ ਪਤਾ ਗਲੋੜ ਨਹੀਂ ਕਿ ਕਿ ਭਗਵੰਤ ਮਾਨ ਬਤੌਰ ਚੀਫ ਮਿਨਿਸਟਰ ਨਾਲ ਹੋਮ ਮਿਨਿਸਟਰ ਵੀ ਆ ਤਾਂ ਕੋਈ ਵੀ ਜਿਹੜਾ ਇਸ਼ੂ ਜਿਹੜਾ ਹੋਮ ਡਿਪਾਰਟਮੈਂਟ ਨਾਲ ਰਿਲੇਟਡ ਆ ਉਹ ਹੋਮ ਮਿਨਿਸਟਰ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਜਿਹੜੀਆਂ 143 ਗੱਡੀਆਂ ਟੋਇota ਹਾਈਲੈਕਸ ਖਰੀਦੀਆਂ ਸੜਕ ਸੁਰੱਖਿਆ ਜਿਹੜਾ ਪ੍ਰੋਗਰਾਮ ਸੀਗਾ ਉਹਦੇ ਵਾਸਤੇ ਉਹਨਾਂ ਵਿੱਚ ਬਹੁਤ ਵੱਡੇ ਬੰਦੇ ਦੇ ਉੱਤੇ ਭ੍ਰਿਸ਼ਟਾਚਾਰੀ ਹੋਈ ਜਾਂ ਬੇਈਮਾਨੀ ਹੋਈ ਜਾਂ ਪੈਸੇ ਖਾਦੇ ਗਏ ਨੇ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਕਿ ਜਦੋਂ ਆਪਾਂ ਕਿਸੇ ਇੱਕ ਗੱਡੀ ਲੈਣ ਜਾਂਦੇ ਕਿਸੇ ਡੀਲਰ ਦੇ ਕੋਲੋਂ ਤੇ ਉਹ ਤੁਸੀਂ ਨੇਗੋਸ਼ੀਏਟ ਕਰਦੇ ਹੋ ਕਿ ਵੀ ਗੱਡੀ ਕਿੰਨੇ ਦੀ ਹੈ ਜੀ ਉਹ ਕਹਿੰਣਗੇ ਜੀ ਗੱਡੀ ਲੈਟ ਸੇ 35 ਲੱਖ ਦੀ ਹੈ ਤੁਸੀਂ ਉਹਦੇ ਤੇ ਡਿਸਕਾਊਂਟ ਮੰਗਦੇ ਹੋ ਔਰ ਉਮੂਮਨ ਜਿਹੜੀਆਂ ਗੱਡੀਆਂ ਤੇ ਆਮ ਤੌਰ ਤੇ ਲਗਭਗ ਸਾਰੀਆਂ ਡੀਲਰਸ਼ਿਪਸ ਕੋ ਤੁਹਾਨੂੰ ਡਿਸਕਾਊਂਟ ਦਿੰਦੀਆਂ ਨੇ ਤੁਸੀਂ ਸਾਰਿਆਂ ਨੇ ਪੰਜਾਬ ਦੇ ਲੋਕਾਂ ਨੇ ਇਕ ਆਮ ਰਿਵਾਜ ਹੈ। ਔਰ ਪੰਜਾਬ ਪੁਲਿਸ ਦਾ ਡੀਜੀਪੀ ਦਾ ਆਫਿਸ ਕਠਿਆ ਬਲਕ ਵਿੱਚ 144 ਟਾਇota ਹਾਈਲਕਸ ਗੱਡੀਆਂ ਖਰੀਦਣ ਜਾ ਰਹੇ ਸੀਗੇ ਖਰੀਦੀਆਂ ਨੇ ਇਹਨਾਂ ਨੇ। ਜਿਹੜੀ ਗੱਡੀ ਦੀ ਇੱਕ ਦੀ ਕੀਮਤ ਜਿਹੜੀ ਆ ਉਹ 36 ਲੱਖ 99000 903 ਰੁਪਏ ਪੀਲਿੰਗ ਤੇ ਹੈ। ਜਦੋਂ ਤੁਸੀਂ 144 ਗੱਡੀਆਂ ਲੈਣੀਆਂ ਤਾਂ ਗਵਰਨਮੈਂਟ ਤਾਂ ਬਹੁਤ ਈਜ਼ੀਲੀ ਜਿਹੜਾ ਉਹ ਉਹਦੇ ਨਾਲ negotiate ਕਰਤੀ ਹੈ ਡੀਲਰ ਸਾਡਾ ਬਲਕਿ ਡਾਇਰੈਕਟ ਮੈਨੂਫੈਕਚਰਰ ਨਾਲ negotiate ਕਰਦੇ ਨੇ ਕਿ ਅਸੀਂ ਸਰਕਾਰ ਵਾਸਤੇ 144 ਗੱਡੀਆਂ ਕਿਉਂਕਿ ਇਹਦਾ ਬਿੱਲ ਤੁਸੀਂ ਦੇਖ ਲਓ ਇੱਕ ਗੱਡੀ ਅਗਰ ਲਗਭਗ 37 ਲੱਖ ਦੀ ਆ ਮੋٹے ਤੌਰ ਤੇ ਤਾਂ 144 ਦਾ ਰਕਮ ਕਿੰਨੀ ਬਣ ਗਈ ਇਹਦਾ ਇੱਕ ਕਿਸਮ ਦਾ ਬਹੁਤ ਵੱਡੀ ਪਰਚੇਸ ਸੀਗੀ ਪੰਜਾਬ ਪੁਲਿਸ ਦੀ ਔਰ ਗਵਰਨਮੈਂਟ ਆਫ ਪੰਜਾਬ ਦੀ ਲੇਕਿਨ ਇਹਨਾਂ ਨੇ ਉਹਦੇ ਨਾਲ ਟਾਇota ਕੰਪਨੀ ਨਾਲ ਜਾਂ ਜਿਹੜਾ ਜੋ ਜਿਸ ਦੇ थ्रू ਇਹਨਾਂ ਨੇ ਪਰਚੇਸ ਕੀਤੀ ਉਹ ਦਾ ਨਾਮ ਕੀ ਸੀ ਦੱਸੋ ਜਰਾ ਹਾਂ ਗਲੋ ਨਹੀਂ ਨਹੀਂ ਜਿਹੜਾ ਟヨタ ਕਿਰਲੋਸਕ ਮੋਟਰਸ ਪ੍ਰਾਈਵੇਟ ਲਿਮਟਿਡ ਉਹਦੇ ਨਾਲ ਕਿਤੇ ਨੇ ਗੋਸ਼ੀਏਟ ਨਹੀਂ ਕੀਤਾ ਕਿ ਸਾਨੂੰ ਜੀ ਕੋਈ ਡਿਸਕਾਊਂਟ ਦਿਓ ਇਹਦੇ ਤੇ ਸਾਨੂੰ ਕੋਈ ਇਹਦੇ ਤੇ ਛੋਟ ਦਿਓ ਪੰਜਾਬ ਦੇ ਇਹ ਲੋਕਾਂ ਦੇ ਪੈਸੇ ਸਿਗੇ ਇਹ ਕੋਈ ਭਗਵੰਤ ਮਾਨ ਦੇ ਜਾਂ ਡੀਜੀਪੀ ਪੰਜਾਬ ਪੁਲਿਸ ਦੇ ਉਹਦੇ ਆਪਣੇ ਪੈਸੇ ਨਹੀਂ ਗੇ ਲੇਕਿਨ ਇਹਨਾਂ ਨੇ ਕੋਈ ਨੇਗੋਸ਼ੀਏਸ਼ਨ ਨਹੀਂ ਕੀਤੀ ਔਰ ਇਹਦੇ ਚ ਇੱਕ ਹੋਰ ਬਹੁਤ ਵੱਡਾ ਫਲੋ ਆ ਕਿ ਇੱਕ ਜੇਮ ਪੋਰਟਲ ਬਣਾਇਆ ਗਵਰਨਮੈਂਟ ਆਫ ਇੰਡੀਆ ਨੇ ਕਿ ਕੋਈ ਵੀ ਸਰਕਾਰੀ ਗੱਡੀਆਂ ਦੀ ਤੁਸੀਂ ਖਰੀਦ ਕਰਨੀ ਆ ਤਾਂ ਯੂ ਹੈਵ ਟੂ ਗੋ ਥਰੂ दैट ਪ੍ਰੋਸੈਸ ਜੈਮ ਪੋਰਟਲ ਦੇ ਥਰੂ ਅਗਰ ਉਹ ਜੈਮ ਪੋਰਟਲ ਤੇ ਗੱਡੀਆਂ ਅਵੇਲੇਬਲ ਨਹੀਂ ਗਿਆ ਤੇ ਫਿਰ ਤੁਸੀਂ ਜਿਹੜਾ ਡਾਇਰੈਕਟਲੀ ਕਿਸੇ ਡੀਲਰ ਨਾਲ ਜਾਂ ਕਿਸੇ ਮੈਨੂਫੈਕਚਰਰ ਨਾਲ ਗੱਲ ਕਰ ਸਕਦੇ ਆ ਆਈ ਐਮ ਟੋਲਡ ਅਕੋਰਡਿੰਗ ਟੂ ਦ ਇਨਫੋਰਮੇਸ਼ਨ ਕਿ ਇਹ ਜੈਮ ਪੋਰਟਲ ਤੇ ਗੱਡੀ ਨਹੀਂ ਸੀਗੀ ਕੋਈ ਗੱਲ ਨਹੀਂ ਗਈ ਪਰੰਤੂ ਉਹਦਾ ਜਿਹੜਾ ਫੇਰ ਵੀ ਪ੍ਰੋਸੈਸ ਹੋਣਾ ਚਾਹੀਦਾ ਸੀਗਾ lettes say toyota ਦੇ ਕਿੰਨੀਆਂ ਆਊਟਲੈਟਸ ਨੇ ਪੰਜਾਬ ਹਰਿਆਣਾ ਤੇ ਦਿੱਲੀ ਦੇ ਵਿੱਚ ਲਾਗੇ ਲਾਗੇ ਨੌਰਥ ਇੰਡੀਆ ਦੇ ਵਿੱਚ ਇਹ ਸਾਰਿਆਂ ਤੋਂ ਕੋਟੇਸ਼ਨ ਮੰਗਦੇ ਤੇ ਵੀ ਸਾਨੂੰ ਫਲਾਣੇ ਡੀਲਰਸ਼ਿਪ ਨੇ ਗਲੋਬ ਵਾਲਿਆਂ ਨੇ ਇੰਨੀ ਕੋਟੇਸ਼ਨ ਦਿੱਤੀ ਐ ਤੇ ਫਲਾਣੇ ਡੀਲਰ ਨੇ ਸਾਨੂੰ ਇੰਨੀ ਕੋਟੇਸ਼ਨ ਦਿੱਤੀ ਤੁਸੀਂ ਦੱਸੋ ਕਿੰਨਾ ਡਿਸਕਾਊਂਟ ਦੇਓਗੇ ਤੁਸੀਂ ਦੱਸੋ ਕਿੰਨਾ ਡਿਸਕਾਊਂਟ ਕੋਈ ਐਫਰਟ ਨਹੀਂ ਕੀਤਾ ਗਿਆ ਜਿੰਨਾ ਟਾਇota ਕੇਰਲੋਸਕਰ ਨੇ ਜਾਂ ਗਲੋਬ ਟਾਇota ਨੇ ਜਾਂ ਜਿਹੜੇ ਵੀ ਡੀਲਰ ਤੋਂ ਇਹਨਾਂ ਨੇ ਖਰੀਦੀ ਆ ਜਿੰਨੇ ਪੈਸੇ ਉਹਨਾਂ ਨੇ ਮੰਗੇ ਪੂਰੇ ਪੂਰੇ ਅਦਾਇਗੀ ਕੀਤੀ ਗਈ ਅੱਛਾ ਹੁਣ ਮੈਂ ਨਾਲ ਲਾਇਆ ਵਾ ਇਹਦੇ ਇੱਕ ਮੈਂ ਤੁਹਾਨੂੰ ਈਮੇਲ ਕਰ ਦੂੰਗਾ ਸਾਰਾ ਵਟਸਐਪ ਕਰ ਦੂੰਗਾ ਮੈਂ ਨਾਲ ਇੱਕ ਪ੍ਰਾਈਵੇਟ ਪਰਚੇਜ਼ਰ ਦਾ ਬਿੱਲ ਆਇਆ ਵਾ ਉਸ ਬਿੱਲ ਦੇ ਮੁਤਾਬਕ ਉਸ ਪ੍ਰਾਈਵੇਟ ਪਰਚੇਜ਼ਰ ਨੇ ਕਿੰਨਾ ਡਿਸਕਾਊਂਟ ਦਿੱਤਾ ਜੀ ਉਹਨੂੰ 10 ਲੱਖ ਪਲੱਸ 1 ਇੱਕ ਬੰਦੇ ਨੇ ਇੱਕ ਗੱਡੀ ਖਰੀਦਣੀ ਸੀਗੀ ਉਹਨੂੰ 10 ਲੱਖ ਰੁਪਏ ਦਾ ਡਿਸਕਾਊਂਟ ਇੱਕ ਗੱਡੀ ਤੇ ਦਿੱਤਾ ਟਾਇota ਵਾਲਿਆਂ ਨੇ 10 ਔਰ 10 ਲੱਖ ਰੁਪਏ ਇੱਕ ਗੱਡੀ ਤੇ ਜੀ ਬਿਕਾਉਜ਼ ਦਿਸ lets me just complete ji 10 ਲੱਖ ਰੁਪਇਆ ਡਿਸਕਾਊਂਟ ਇੱਕ ਬਿੱਲ ਮ ਨਾਲ ਲਾ ਰਿਆ ਆਪਣੇ ਕੋਲੋਂ ਨਹੀਂ ਕਰ ਰਿਹਾ ਕੁਝ ਵੀ ਔਰ ਆਮ ਕੀ ਕਿਆ ਜਾ ਰਿਹਾ ਮੇਰੇ ਮੇਰੇ ਕਰੀਬੀ ਰਿਸ਼ਤਦਾਰਾਂ ਨੇ ਖਰੀਦੀ ਗੱਡੀ ਇਹ ਪਿਕਅਪ ਵੈਨ ਮੇਰੇ ਆਪਣੇ ਸਾਡੇ ਪਿੰਡ ਵਿੱਚ ਮੇਰੇ ਪਰਿਵਾਰ ਦੇ ਵਿੱਚ ਉਹਨਾਂ ਨੇ ਖਰੀਦੀ ਆ ਉਹ ਕਹਿੰਦੇ ਜੀ ਮੈਨੂੰ ਵੀ 10 ਲੱਖ ਪਲੱਸ ਡਿਸਕਾਊਂਟ ਦਿੱਤਾ 15 ਲੱਖ ਵੀ ਦਿੰਦੇ ਨੇ ਡਿਸਕਾਊਂਟ ਅਗਰ ਪੰਜਾਬ ਸਰਕਾਰ ਐਫਰਟ ਕਰਦੀ ਪੰਜਾਬ ਪੁਲਿਸ ਤੇ ਟਾਇota ਦੇ ਨਾਲ ਬੈਠ ਕੇ ਹਾਈਐਸਟ ਲੈਵਲ ਤੇ ਗੱਲ ਕਰਦੀ ਜਾਂ ਟੈਂਡਰ ਮੰਗਾਉਂਦੇ ਜਾਂ ਕੰਪੀਟੀਸ਼ਨ ਕਰਾਉਂਦੇ 10 ਤੋਂ 15 ਲੱਖ ਰੁਪਏ ਦਾ ਉਹ ਡਿਸਕਾਊਂਟ ਇੱਕ ਵਹੀਕਲ ਤੇ ਦਿੱਤਾ ਜਾਂਦਾ ਹੈ ਜੀ ਔਰ ਅਗਰ ਇਨਾ ਡਿਸਕਾਊਂਟ ਮਿਲੇ 10 ਤੋਂ 15 ਲੱਖ ਰੁਪਏ ਦਾ 댓 ਮੀਨਸ ਪੰਜਾਬ ਸਰਕਾਰ ਕੁਡ ਹੈਵ ਸੇਵਡ 14 ਕਰੋੜ ਤੋਂ ਲੈ ਕੇ 21 ਕਰੋੜ ਰੁਪਇਆ ਅਗਰ 10 ਲੱਖ ਤੋਂ ਲੈ ਕੇ 15 ਲੱਖ ਰੁਪਏ ਤੱਕ ਡਿਸਕਾਊਂਟ ਇੱਕ ਗੱਡੀ ਤੇ ਦਿੱਤਾ ਜਾਂਦਾ ਜਾਂ ਲਿਆ ਜਾਂਦਾ ਤਾਂ ਸਰਕਾਰ ਨੂੰ 14 ਕਰੋੜ ਤੋਂ ਲੈ ਕੇ 21 ਕਰੋੜ ਰੁਪਇਆ ਬਚਣਾ ਸੀ ਪਰ ਨਹੀਂ ਬਚਾਇਆ ਗਿਆ ਇਹਦਾ ਮਤਲਬ ਹੈ ਕਿ ਉਹ ਪੈਸੇ ਕਿੱਥੇ ਗਏ ਨੇ ਉਹ ਪੈਸੇ ਕਿਸੇ ਨੇ ਖਾਦੇ ਨੇ ਔਰ ਚੀਫ ਮਿਨਿਸਟਰ ਦਾ ਜਿਹੜਾ ਓਐਸਟੀ ਰਾਜਪੀਰ ਸਿੰਘ ਘੁੰਮਣ ਪਤਾ ਲੱਗਿਆ ਹੁਣ ਸੀ ਦਿਸ ਇਜ਼ ਅ ਸਬਜੈਕਟ ਆਫ ਇਨਵੈਸਟੀਗੇਸ਼ਨ ਐਂਡ ਇਨਕੁਆਇਰੀ ਵੀ ਹੈਵ ਲਰਨਡ ਕਿ ਗਲੋਬ ਟਾਇota ਨੇ ਬਿਕੋਜ਼ ਉਹਨਾਂ ਨੇ ਪ੍ਰੋਬਬਲੀ ਡੀਲ ਕਰਾਈ ਜਾ ਟਾਇota ਗਲੋਬ ਵਾਲੇ ਵਰਦੀ ਇੰਟਰਮੀਡੀਟਰੀ ਵਰਦੀ ਗੋ ਬੀਟਵੀਨ ਇਨ ਦ ਸਟੀਲ ਕਿ ਰਾਜਪੀਰ ਘੁੰਮਣ ਨੂੰ ਉਹਨਾਂ ਨੇ ਦੋ ਇਨੋਵਾ ਜਿਹੜੀਆਂ ਗੱਡੀਆਂ ਨੇ ਟਾਇota ਇਨੋਵਾ ਉਹਨੂੰ ਗਿਫਟ ਦੇ ਤੌਰ ਤੇ ਦਿੱਤੀਆਂ बिकॉज ਆਫ ਥਿਸ ਥਿੰਗ ਅਪਾਰਟ ਫਰਮ ਜਿਹੜਾ ਕਮਿਸ਼ਨ ਖਾਦਾ ਗਿਆ ਇਸ ਤੋਂ ਸਾਡਾ ਇਹ ਮੰਨਣਾ ਵਾ ਕਿ ਇਹ ਬਹੁਤ ਵੱਡੀ ਬੇਈਮਾਨੀ ਹੋਈ ਆ ਥਿਸ ਇਜ਼ ਅ ਗ੍ਰੇਵ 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 ਇਸ਼ੂ ਆਫ ਕ腐ਪਸ਼ਨ ਰਿਲੇਟਡ ਡਾਇਰੈਕਟਲੀ ਟੂ ਦ ਚੀਫ ਮਨਿਸਟਰ ਡਾਇਰੈਕਟਲੀ ਟੂ ਦ ਚੀਫ ਮਨਿਸਟਰ ਕਮ ਹੋਮ ਮਨਿਸਟਰ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਅਸੀਂ ਆਪਣੀ ਜਿਹੜੀ ਕੰਪਲੇਂਟ ਆ ਇਹਨਾਂ ਨੇ ਸੈਪਰੇਟਲੀ ਔਰ ਮੈਂ ਬਤੌਰ ਐਮ ਐਲ ਏ ਸੈਪਰੇਟਲੀ ਇੱਕ ਕੰਪਲੇਂਟ BJP ਦੇ ਦਫਤਰ ਨੂੰ ਈਮੇਲ ਕਰ ਦਿੱਤੀ ਆ ਇੱਕ ਕਾਪੀ ਅਸੀਂ ਈਮੇਲ ਕੀਤੀ ਆ ਟੂ ਦਾ ਹੋਮ ਮਿਨਿਸਟਰ ਆਫ ਇੰਡੀਆ ਸੀਕਿੰਗ ਅ ਸੀਬੀਆਈ ਇਨਕੁਆਇਰੀ ਇੱਕ ਈਮੇਲ ਕਰ ਦਿੱਤੀ ਆ ਡਾਇਰੈਕਟਲੀ ਟੂ ਦਾ ਡਾਇਰੈਕਟਰ ਸੀਬੀਆਈ ਦੀ ਏਜੰਸੀ ਨੂੰ ਸਿੱਧਾ ਤੇ ਇੱਕ ਈਮੇਲ ਕੀਤੀ ਆ ਟੂ ਦੀ ਡਾਇਰੈਕਟਰ ਇਨਫੋਰਸਮੈਂਟ ਡਾਇਰੈਕਟੋਰੇਟ ED ਨੂੰ ਇਹ ਸਾਰੀਆਂ ਈਮੇਲਸ ਕਰਨ ਤੋਂ ਬਾਅਦ ਔਰ ਡੀਜੀਪੀ ਦਫਤਰ ਨੂੰ ਈਮੇਲ ਕਰਨ ਤੋਂ ਬਾਅਦ ਉਹਨਾਂ ਨੇ ਟੈਲੀਫੋਨ ਦੇ ਉੱਤੇ ਚੈੱਕ ਕਰਨ ਤੋਂ ਬਾਅਦ ਮੈਂ ਤੁਹਾਡੇ মিডিਆ ਦੀ ਡੋਮੇਨ ਵਿੱਚ ਆਇਆ ਹਾਂ ਔਰ ਇਹ ਸਿੱਧਾ ਸਿੱਧਾ ਜਿਹੜੀ ਕੰਪਲੇਂਟ ਹੈ ਦਿਸ ਸ਼ੁੱਡ ਬੀ ਡੈਲਟ ਅੰਡਰ ਪ੍ਰੀਵੈਂਸ਼ਨ ਆਫ ਕ腐ਪਸ਼ਨ ਐਕਟ 1988 ਅੰਡਰ ਦਾ ਆਈਪੀਸੀ 1860 ਸਾਰੇ ਪੰਜਾਬ ਦੇ ਵਿੱਚ ਜਿਹੜਾ ਕੋਈ ਮਾੜਾ ਮੋਟਾ ਕੋਈ ਸਰਕਾਰ ਦੇ ਖਿਲਾਫ ਬੋਲਦਾ ਚੱਕ ਕੇ ਵਿਜੀਲੈਂਸ ਚੱਕ ਕੇ ਪੁਲਿਸ ਦੇ ਪਰਚੇ ਚੱਕ ਕੇ ਉਹਨਾਂ ਨੂੰ ਠੋਕਿਆ ਜਾਂਦਾ ਵਾ ਉਹਨਾਂ ਦੇ ਮੁਕੱਦਮੇ ਝੂਠੇ ਕੀਤੇ ਜਾਂਦੇ ਨੇ ਇਹ ਤਾਂ ਹੁਣ ਮੈਂ ਜਿਹੜੀ ਇਨਕੁਆਇਰੀ ਤੁਹਾਡੇ ਸਾਹਮਣੇ ਜਿਹੜੀ ਮਸਲਾ ਰੱਖਿਆ ਦਿਸ ਇਜ਼ ਅ ਬਲੇਟੈਂਟ ਕਰਪਸ਼ਨ ਬਾਈ ਦਾ ਚੀਫ ਮਿਨਿਸਟਰ ਹਿਮਸੈਲਫ ਬਲੇਟੈਂਟ ਸਾਫ਼ ਨਜ਼ਰ ਆਉਂਦਾ ਅਗਰ ਆਪਾਂ ਇੱਕ ਗੱਡੀ ਸਾਨੂੰ 10 ਲੱਖ ਤੋਂ ਲੈ ਕੇ 15 ਲੱਖ ਰੁਪਏ ਡਿਸਕਾਊਂਟ ਮਿਲਦਾ ਤੇ ਫਿਰ 144 ਗੱਡੀਆਂ ਵਿੱਚ ਤਾਂ ਤੁਹਾਨੂੰ ਪਤਾ ਵਾ ਕਿ ਇਹ ਗੱਲ ਸਾਹਮਣੇ ਆ ਗਈ ਕਿ 15 ਕਰੋੜ ਤੋਂ ਲੈ ਕੇ ਤੇ 21.21 ਕਰੋੜ ਰੁਪਏ ਤੱਕ ਦੀ ਠੱਗੀ ਹੋਈ ਆ ਇਹ ਪੈਸੇ ਕਿਤੇ ਤਾਂ ਗਏ ਨੇ ਇੰਨਾ ਪੁੱਛੀ ਤਾਂ ਪੰਜਾਬ ਸਰਕਾਰ ਹੈ ਨਹੀਂ ਕਿ ਟヨタ ਨੇ ਜਿੰਨੇ ਪੈਸੇ ਮੰਗੇ ਤੇ ਇਹਨਾਂ ਨੇ ਉਨੇ ਪੈਸੇ ਦੇ ਦਿੱਤੇ ਉੱਥੇ। ਔਰ ਮੈਂ ਆਈ ਵਾਸ ਸਰਪ੍ਰਾਈਜ਼ ਜਦੋਂ ਪਹਿਲੇ ਦਿਨ ਗੱਲ ਹੋਈ ਨਾ ਆਈ ਵਾਸ ਸਰਪ੍ਰਾਈਜ਼ ਕਿ ਐਡੀ ਮਹਿੰਗੀ ਗੱਡੀ ਸੜਕ ਸੁਰੱਖਿਆ ਫੋਰਸ ਵਾਸਤੇ ਖਰੀਦਣ ਦੀ ਲੋੜ ਕੀ ਸੀਗੀ ਜੀ। ਨਾਰਮਲ ਕੋਰਸ ਵਿੱਚ ਜਿਹੜੇ ਕਲਾਸ 1 ਆਫਸਰਸ ਨੇ ਪੁਲਿਸ ਤੇ ਉਹਨਾਂ ਨੂੰ ਆਈ ਥਿੰਕ ਬਲੇਰੋ ਜੀਪਸ ਦਿੱਤੀਆਂ ਹੋਈਆਂ ਨੇ ਜਾਂ ਕੋਈ ਛੋਟੀ ਮੋਟੀ ਹੋਰ ਇਦਾਂ ਦੀਆਂ ਗੱਡੀਆਂ ਦਿੱਤੀਆਂ ਨੇ। 36 ਲੱਖ ਰੁਪਈਆ ਸੜਕ ਸੁਰੱਖਿਆ ਫੋਰਸ ਜਿਹੜੀ ਸੁਰੱਖਿਆ ਮੈਂ ਕਿਤੇ ਦੇਖੀ ਨਹੀਂ ਜਿਆਦਾ ਚੰਗੀ ਤਰ੍ਹਾਂ ਨਾਲ ਤੁਸੀਂ ਕੋਈ ਦੇਖਿਓ ਉਦਾਂ ਹੀ ਪਸ਼ੂ ਫਿਰਦੇ ਨੇ ਸੜਕਾਂ ਤੇ ਉਵੇਂ ਐਕਸੀਡੈਂਟ ਹੁੰਦੇ ਨੇ ਅਗਰ ਪੰਜਾਬ ਸਰਕਾਰ ਕੋਈ ਵਾਈਟ ਪੇਪਰ ਜਾਰੀ ਕਰੇ ਕਿ ਐਕਸੀਡੈਂਟ ਰਿਲੇਟਿਡ ਡੈਥਸ ਜਦੋਂ ਦੀ ਸੜਕ ਸੁਰੱਖਿਆ ਫੋਰਸ ਬਣਾਈ ਆ ਉਦੋਂ ਦੀਆਂ ਕੁਝ ਘਟੀਆਂ ਵੀ ਕਿੰਨੀਆਂ ਘਟੀਆਂ ਕਿ ਐਵੇਂ ਸਾਡਾ ਜਿਹੜਾ 40 50 60 70 ਕਰੋੜ ਰੁਪਇਆ ਲੱਗ ਗਿਆ ਪਤਾ ਨਹੀਂ ਕਿੰਨਾ ਕੈਲਕੂਲੇਟ ਕਰੇ ਜੇ 35 35 ਲੱਖ ਦੀ ਇੱਕ ਗੱਡੀ ਹੋਵੇ ਤਾਂ 144 ਕਿੰਨੀ ਆਉਂਦੀ ਜਸ ਕੈਲਕੂਲੇਟ ਔਨ ਦ ਦਿਸ ਥਿੰਗ 53 ਕਰੋੜ ਰੁਪਏ ਉਸ ਤੋਂ ਵੀ ਜ਼ਿਆਦਾ ਲੱਗ ਰਿਹਾ ਮੈਨੂੰ 144 ਹੈ ਜੀ अच्छा चलो 50-60 ਕਰੋੜ ਰੁਪਏ ਦੀ ਪਰਚੇਜ਼ ਹੋਈ ਹੈ ਕੀ ਉਹਦੇ ਨਾਲ ਪੰਜਾਬ ਦੇ ਵਿੱਚ ਐਕਸੀਡੈਂਟ ਘਟੇ ਨੇ ਵਾਕਿਆ ਜਿਹੜਾ ਡੀਜੀਪੀ ਟ੍ਰੈਫਿਕ ਨਾਲ ریلیਟ ਕਰਦਾ ਉਹਨੂੰ ਆਣ ਕੇ ਲੋਕਾਂ ਨੂੰ ਤਾਂ ਦੱਸਣਾ ਚਾਹੀਦਾ ਕਿ ਕੋਕੇ ਨਾਰਮਲ ਕੋਰਸ ਵਿੱਚ ਵੀ ਵਾਸ ਸੇਇੰਗ ਕਿ 5-5000 ਦੇ ਲਾਗੇ ਮੌਤਾਂ ਹੁੰਦੀਆਂ ਐਕਸੀਡੈਂਟਾਂ ਚ ਐਨੂਅਲੀ ਪੰਜਾਬ ਦੇ ਵਿੱਚ ਕੀ ਇਹ ਸਿਰਫ ਸੜਕ ਸੁਰੱਖਿਆ ਫੋਰਸ ਨਾਲ ਕੋਈ ਐਕਸੀਡੈਂਟ ਘਟੇ ਤੇ ਕੀ ਏਡੀ ਮਹਿੰਗੀ ਗੱਡੀ ਲੈਣੀ ਜ਼ਰੂਰੀ ਸੀਗੀ ਇਸ ਰੇਂਜ ਵਿੱਚ ਪਿਕਅਪ ਵੈਨਸ ਵਿੱਚ ਆਮ ਤੌਰ ਤੇ ਜਿਹੜੀਆਂ ਵੱਡੀਆਂ ਟਾਟਾ ਵਰਗੀਆਂ ਕੰਪਨੀਆਂ ਉਹਨਾਂ ਦੀਆਂ ਜਿਹੜੀਆਂ ਸਧਾਰਨ ਗੱਡੀਆਂ ਨੇ ਉਹ ਹਾਫ ਤੇ ਰੇਟ ਵਿੱਚ ਮਿਲ ਸਕਦੀਆਂ ਪਰ ਟਾਇਓਟਾ ਪਿਕਅਪ ਕੀਤੀ ਗਈ ਆ ਫਿਰ ਟਾਇਓਟਾ ਦੀ ਹਾਈਲਾਈਟ ਗੱਡੀ ਜਿਹੜੀ ਕਿ ਤਕਰੀਬਨ ਤਕਰੀਬਨ 37 ਲੱਖ ਰੁਪਏ ਦੀ ਖਰੀਦ ਕੀਤੀ ਗਈ ਆ ਉਹ ਪਿਕਅਪ ਕੀਤੀ ਗਈ ਆ ਲੱਭੀ ਗਈ ਆ ਫਿਰ ਜਿਹੜੇ ਬੰਦੇ ਇਹਨਾਂ ਨਾਲ ਹੱਥ ਮਿਲਾਉਂਦੇ ਹੋਣਗੇ ਜਿਨ੍ਹਾਂ ਨੇ ਇਹਨਾਂ ਨੂੰ ਕਮਿਸ਼ਨ ਵਾਪਸ ਕੀਤਾ ਹੋਊਗਾ ਇਨ ਕੈਸ਼ ਫਿਰ ਉਹਨਾਂ ਦੇ ਨਾਲ ਤਲੁਕਤ ਪੈਦਾ ਕੀਤਾ ਗਿਆ ਕੋਈ ਟੈਂਡਰਿੰਗ ਪ੍ਰੋਸੈਸ ਫਾਲੋ ਕੋ ਕੰਪੀਟੀਸ਼ਨ ਕੋਈ ਬਿਡ ਅਨਾਉਂਸ ਨਹੀਂ ਕੀਤੀ ਕਿ ਕਿਤੇ ਇਸ਼ਤਿਹਾਰ ਨਹੀਂ ਦਿੱਤਾ ਗਿਆ ਸਾਰੇ ਇੰਡੀਆ ਦੇ ਟੋਇਟਾ ਮੈਨੂਫੈਕਚਰਰਸ ਜਾਂ ਇਨ ਦਿਸ ਕੈਟਾਗਰੀ ਆਫ ਵਹੀਕਲ ਜਿਹੜੀ ਪਿਕਅਪ ਵਹੀਕਲ ਹੈ ਇਸ ਕੈਟਾਗਰੀ ਵਿੱਚ ਸਾਰੀਆਂ ਕੰਪਨੀਆਂ ਤੋਂ ਮੰਗਦੇ ਵਿੱਚ ਹੀ ਟੋਇਟਾ ਦੇ ਜਾਂ ਵਿੱਚ ਹੀ ਇਸੂਜ਼ੂ ਦੇ ਸ਼ਾਇਦ ਪਤਾ ਲੱਗਿਆ ਕਿ ਪਹਿਲਾਂ ਇਸੂਜ਼ੂ ਨਾਲ ਡੀਲ ਫਾਈਨਲ ਹੋ ਗਈ ਸੀ ਲੇਕਿਨ ਚੀਫ ਮਿਨਿਸਟਰ ਦਾ ਆਫਿਸ ਆਫ ਵੈਰੀ ਮੱਚ ਡੀਪਲੀ ਇੰਟਰਸਟਿਡ ਕਿ ਨਹੀਂ ਜੀ ਆਪਾਂ ਟੋਇਟਾ ਹਾਈਲੈਕਸ ਹੀ ਲੈਣੀ ਹੈ ਔਰ ਬੜੀ ਜਲਦੀ ਦੇ ਨਾਲ ਇਹ ਸਾਰਾ ਕੁਝ ਕੀਤਾ ਗਿਆ ਵਾ ਸੋ ਸਾਡੀ ਇਹ ਮੰਗ ਹੈ ਕਿ ਪੰਜਾਬ ਸਰਕਾਰ ਦੂਜਿਆਂ ਦੇ ਤਾਂ ਬੜੀ ਛੇਤੀ ਚੁਟਕਲੇ ਤੇ ਤੰਸ ਕੱਸਦੇ ਨੇ ਤੇ ਮਜ਼ਾਕ ਉਡਾਉਂਦੇ ਨੇ ਕੀ ਭਗਵੰਤ ਮਾਨ ਦੇ ਵਿੱਚ ਹਿੰਮਤ ਹੈ ਕਿ ਆਪਣੀ ਇਹ ਇਸ ਸਾਡੀ ਸ਼ਿਕਾਇਤ ਦੀ ਟਾਈਮ ਬਾਉਂਡ ਇਨਕੁਆਇਰੀ ਫਰਮ ਦ ਵਿਜੀਲੈਂਸ ਬਿਊਰੋ ਕਰਵਾਉਣ ਨਹੀਂ ਕਰਾਉਣਗੇ ਤਾਂ ਵੀ ਵਿਲ ਫਾਲੋਅ ਇਟ ਦਿਸ ਕੰਪਲੇਂਟ ਆਪ ਵਿਦ ਦ ਸੀਪੀਆਈ ਵੀਲ ਫਾਲੋਅ ਦਿਸ ਕੰਪਲੇਂਟ ਆਪ ਵਿਦ ਈਡੀ ਵੀ ਵਿਲ ਫਾਲੋਅ ਦਿਸ ਕੰਪਲੇਂਟ ਆਪ ਵਿਦ ਦ ਹੋਮ ਮਿਨਿਸਟਰ ਐਂਡ ਅਲਟੀਮੇਟਲੀ ਕੁਛ ਨਹੀਂ ਇਹ ਕਰਨਗੇ ਪੰਜਾਬ ਵਾਲੇ ਤਾਂ ਅਸੀਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਮੂਵ ਕਰਕੇ ਤੇ ਇਸ ਭ੍ਰਿਸ਼ਟਾਚਾਰ ਦੇ ਮਸੌਦੇ ਤੇ ਇਸ ਮੁੱਦੇ ਦੇ ਉੱਤੇ ਇੱਕ ਪੂਰੀ ਡੂੰਗੀ ਟਾਈਮ ਬਾਉਂਡ ਜਾਂਚ ਜਿਹੜੀ ਉਹਦੀ ਅਸੀਂ ਮੰਗ ਕਰਾਂਗੇ ਡਾਕੂਮੈਂਟਸ ਮੈਂ ਤੁਹਾਨੂੰ ਸਾਰੇ ਜਿਹੜੇ ਨੇ ਉਹ ਅੱਗੇ ਫਾਰਵਰਡ ਕਰ ਦੂੰਗਾ ਅਗਰ ਤੁਸੀਂ ਕੋਈ ਸਵਾਲ ਪੁੱਛਣਾ ਚਾਹੋ ਤਾਂ ਪਲੀਜ਼ ਲੈਟ ਮੀ। ਇਹ ਹੈੱਡ ਕੌਣ ਹੁੰਦਾ ਜੀ? ਪਰਿਵਾਰ ਦਾ ਹੋਮ ਮਿਨਿਸਟਰ ਕੌਣ ਆ ਭਗਵੰਤ ਮਾਨ ਆ। ਉਹਦੀ ਛਤਰ ਛਾਇਆ ਨਾਲ, ਉਹਦੀ ਮਰਜ਼ੀ ਦੇ ਨਾਲ। ਰਾਜਵੀਰ ਜੀ ਤਾਂ ਉੱਤੇ ਆਲਰੇਡੀ ਆਗੀ ਗੱਲ ਹੈ ਕਿ ਉਹਨੇ ਦੋ ਟਾਇਓਟਾ ਇਨੋਵਾ ਗੱਡੀਆਂ ਲਈਆਂ ਨੇ ਕਿ ਨਹੀਂ ਲਈਆਂ। ਇਹਦਾ ਹੁਣ ਜਾਂਚ ਦੱਸ ਸਕਦੀ ਨਾ? ਮੈਨੂੰ ਤਾਂ ਜਿਹੜੀ ਇਨਫੋਰਮੇਸ਼ਨ ਮੈਂ ਕੀਤੀ ਮੈਂ ਤੁਹਾਡੇ ਨਾਲ ਪਬਲਿਕ ਡੋਮੇਨਸ ਸਾਂਝੀ ਕਰਦੀ। OST ਆ ਪੰਜਾਬ ਦਾ। ਉਸ ਅੱਜ ਦੱਸੇ ਕਿ ਉਹਨੇ ਪਹਿਲੀ ਗੱਲ ਤਾਂ ਦੱਸੇ ਕਿ ਲਈਆਂ ਕਿ ਨਹੀਂ ਲਈਆਂ। ਜੇ ਨਹੀਂ ਲਈਆਂ ਔਰ ਡੀਜੀਪੀ ਦੀ ਪਰਚੇਜ਼ ਹੈ ਬਿਲਿੰਗ ਇਜ਼ ਔਨ ਦ ਨੇਮ ਆਫ ਡੀਜੀਪੀ ਪੰਜਾਬ ਪੁਲਿਸ देयरफॉर ਹੀ ਆਲਸੋ ਇਜ਼ ਇਕਵਲੀ ਅਨਸਰਬਲ ਹਾਂ ਡਾਇਰੈਕਟ ਕੰਪਨੀ ਤੋਂ ਡਾਇਰੈਕਟ ਕੰਪਨੀ ਤੋਂ ਖਰੀਦਿਆ ਗਈਆਂ ਨੇ ਔਰ ਪ੍ਰੋਬੇਬਲੀ ਗਲੋਬ ਟੋヨタ ਹੈਜ਼ ਪਲੇਡ ਦ ਰੋਲ ਆਫ ਅ ਗੋ ਬੀਟਵੀਨ ਹਾਂਜੀ ਨਹੀਂ ਨਹੀਂ ਹਾਈਲੈਕਸ ਤੇ ਇਸ ਇਸੇ ਮਾਡਲ ਤੇ 15 ਲੱਖ ਦਾ ਦਿੰਦੇ ਡਿਸਕਾਊਂਟ ਮੈਨੂਅਲ ਦੇ ਵਿੱਚ ਟੌਪ ਮਾਡਲ ਹੈ ਜਿਹੜੀ ਮੈਨੂਅਲ ਡਰਾਈਵ ਹੈ ਨਾ ਗੱਡੀ ਦੀ ਉਹਦਾ ਟੌਪ ਮਾਡਲ ਇਹ ਹੈ ਔਰ ਤੁਸੀਂ ਜਿਹੜਾ ਵੈਸੇ ਹੀ ਤੁਸੀਂ ਸੌ ਸੁਧਾਰਨ ਜੀ ਗੱਲ ਹੈ ਜੀ that when you go into such a bulk purchase you negotiate a lot and try to find out the best rates and then buy ਹਾਲੋ ਥੋੜਾ ਜਿਹਾ ਸਤਨਾਮ ਸਿੰਘ ਉਹਨਾਂ ਨਾਲ ਵੀ ਗੱਲ ਕਰ ਲੋ ਨਹੀਂ ਸਰ ਮੈਂ ਹੋਰ ਵੀ ਜਾਣਕਾਰੀ ਮੰਗਦਾ ਰਹਿਣਾ ਇਸ ਕਰਕੇ ਐਕਚੁਅਲ ਚ ਤੁਹਾਨੂੰ ਯਾਦ ਹੋਏਗਾ 2023 ਦੇ ਵਿੱਚ ਇੱਕ PCS ਆਰਟੀਕਲ ਲੁਧਿਆਣਾ ਢਾਲੀਵਾਲ ਤੇ FIR ਦਰਜ ਹੋਈ ਸੀ ਮੈਂ ਉਹਦੇ ਚ ਵੀ ਸ਼ਰਮਦਾਈ ਆ ਪਰ ਆਫਟਰ ਦੈਟ ਇਹਨਾਂ ਨੇ ਮੇਰੇ ਤੇ ਪਿੱਛੇ ਜੇ ਮੇਰੇ ਤੇ ਵੀ ਪਰਚਾ ਕੀਤਾ ਮੈਨੂੰ ਉਹਨਾਂ ਨੇ 6 ਮਹੀਨੇ ਪਿਆ ਕੇ ਰੱਖਿਆ ਹੈ ਵਿਜੀਲੈਂਸ ਦੇ ਮੁਲਾਜ਼ਮ ਰਲੇ ਹੋਏ ਨੇ ਇਹਦੇ ਵਿੱਚ ਔਰ ਮੇਰੀਆਂ ਕੰਪਲੇਂਟਸ ਘੱਟੋ ਘੱਟ ਵੀ 30 ਤੋਂ 40 ਕੰਪਲੇਂਟਸ ਨੇ ਜਿਹੜੀਆਂ ਵਿਦ ਐਵੀਡੈਂਸ ਨੇ ਕਿ ਸਰਕਾਰ ਦੇ ਖਜ਼ਾਨੇ ਨੂੰ ਖੋਹੂ ਲਾਇਆ ਗਿਆ ਪੀਟੀਐਸ ਔਰ ਪੀਸੀਐਸ ਅਫਸਰਾਂ ਦੇ ਵੱਲੋਂ ਪਰ ਇਹਨਾਂ ਇਹ ਜਿਹੜੀ ਪੀਸੀਐਸ ਲੋਬੀ ਹੈ ਇਹਨਾਂ ਨੇ ਮੈਂ ਕਿ ਮੇਰੇ ਦੇ ਪਰਚੇ ਵਿੱਚ ਕਰਵਾਏ ਨੇ ਔਰ ਹਾਰ ਕੇ ਮੈਨੂੰ ਕਿਉਂਕਿ ਮੈਨੂੰ ਕਿਸੇ ਨੇ ਮਤਲਬ ਕਿ ਮੈਨੂੰ ਸੁਣੀ ਨਹੀਂ ਗਈ ਤਾਂ ਮੈਨੂੰ ਇਸ ਸਕੈਮ ਨੂੰ ਬਾਹਰ ਲੈ ਕੇ ਆਉਣਾ ਪਿਆ ਇਸ ਤੋਂ ਇਲਾਵਾ ਪਹਿਲਾਂ ਤੁਸੀਂ ਹੋਰ ਆਰਟੀਆਈ ਵਗੈਰਾ ਪਾਉਂਦੇ ਰਹੇ ਦੱਸ ਜੀ ਬਿਲਕੁਲ ਜੀ ਬਿਲਕੁਲ ਮੈਂ ਪਿਛਲੇ ਪਿਛਲੇ 5-6 ਸਾਲ ਤੋਂ ਮੈਂ ਆਰਟੀਆਈ ਪਾ ਰਿਹਾ ਜੀ ਰੁਪੀਨ ਦੇ ਵਿੱਚ ਪਰ ਹੁਣ ਆਰਟੀਆਈ ਪਾਉਂਦਾ ਕੋਈ ਫਾਇਦਾ ਨਹੀਂ ਕਿਉਂਕਿ ਕਮਿਸ਼ਨ ਇਹਨਾਂ ਨੇ ਆਲਰੇਡੀ ਖਤਮ ਕਰਤਾ ਹੋਇਆ ਹੈ ਜੇ ਕੋਈ ਆਰਟੀਆਈ ਦੇ ਵਿੱਚ ਤਰੀਕ ਪੈਂਦੀ ਹੈ ਤਾਂ 8 ਮਹੀਨੇ 9 ਮਹੀਨੇ ਤੋਂ ਪਹਿਲੇ ਤਾਂ ਤਰੀਕ ਨਹੀਂ ਆਉਂਦੀ ਤੇ ਜੇ ਆ ਜਵੇ ਜੇ ਅਸੀਂ ਇੱਕ ਵਾਰੀ ਗੈਰਹਾਜ਼ਰ ਹੋ ਜਾਈਏ ਤਾਂ ਡਿਸਪੋਜ਼ ਆਫ ਕਰ ਦਿੰਦੇ ਆ ਤੇ ਉਹੀ ਜੇ ਕਿਸੇ ਡਿਪਾਰਟਮੈਂਟ ਵਾਲਾ 6-6 ਤਰੀਕਾ ਤੇ ਨਹੀਂ ਆਉਂਦਾ ਤਾਂ ਉਹਨੂੰ ਡਿਸਪੋਜ਼ ਆਫ ਨਹੀਂ ਕਰਦੇ ਉੱਪਰ ਤੱਕ ਪੈਸੇ ਜਾਂਦੇ ਆ ਜੀ ਇਹਨਾਂ ਨੂੰ ਇਹ ਜਿਹੜਾ ਆਰਟੀਆਈ ਦਾ ਇੱਕ ਅਲੱਗਦਾ ਸਬਜੈਕਟ ਹੈ ਬੜਾ ਇਨ ਸ਼ਾਰਟ ਆਈ ਵਿ ਟਟੋ ਕਾੜ ਨਹੀਂ ਤਾਂ ਮੇਰੇ ਖਿਆਲ 15000 ਕੇ ਸਜ਼ਾ ਪੈਂਡਿੰਗ ਵਿਦ ది ਆਰਟੀਆਈ ਕਮਿਸ਼ਨ ਪਹਿਲਾਂ ਤਾਂ ਕੋਈ ਕਮਿਸ਼ਨਰੀ ਹੈ ਨਹੀਂ ਸੀਗਾ ਕੱਲਾ ਇੱਕ ਚੀਫ ਹੀ ਲਾਇਆ ਸੀਗਾ ਹੁਣ ਕੋਈ ਇਹਨਾਂ ਨੇ ਦੋ ਤਿੰਨ ਕਮਿਸ਼ਨ ਲਾਏ ਹੱਲੇ ਵੀ ਜਿਹੜੀ ਉਹਦੀ ਸਟਰੈਂਥ ਆ ਉਹ ਮੇਰਾ ਖਿਆਲ ਆ ਕਿ 70% ਸਟਰੈਂਥ ਉਸ ਆਰਟੀਆਈ ਕਮਿਸ਼ਨ ਦੀ ਖਾਲੀ ਆਰਟੀਆਈ ਵੈਸੇ ਪੰਜਾਬ ਦੇ ਵਿੱਚ ਦਿਨੋਂ ਹੀ ਹਟ ਗਏ ਨੇ ਤੁਸੀਂ ਪਾ ਕੇ ਦੇਖ ਲਓ ਥੱਲੇਲੇ ਲੈਵਲ ਤੇ ਜਿਹੜੀ ਪ੍ਰਾਇਮਰੀ ਆਫੀਸਰ ਹੈ ਲੈਟਸ ਸੇ ਕੋਈ ਬੀਡੀਪੀ ਹੋਅ ਉਹ ਹੀ ਨਹੀਂ ਆਟੇ ਇਹ ਦਿੰਦਾ ਕੋਈ ਤੁਸੀਂ ਕਿਸੇ ਐਸਐਸਪੀ ਦਫ਼ਤਰ ਚ ਪਾ ਕੇ ਦੇਖ ਲਓ ਡੀਸੀ ਦਫ਼ਤਰ ਚ ਪਾ ਕੇ ਦੇਖ ਲਓ ਕੋਈ ਕਿਸੇ ਏਡੀ आरटीआई ਦਾ ਜਵਾਬ ਹੀ ਨਹੀਂ ਮਿਲ ਰਿਹਾ ਔਰ ਤੈੋਂ ਪਹਿਲਾਂ ਫੋਕੇ 15000 ਕੰਪਲੇਂਟ ਜਿਹੜੀ ਆਰਟੀਆਈ ਕਮਿਸ਼ਨ ਦੇ ਮੋਰੀਆ ਦੈਟਸ ਅ ਡਿਫਰੈਂਟ ਸਬਜੈਕਟ ਆਲ ਟੁਗੇਦਰ ਲੇਕਿਨ ਬਿਕੋਜ਼ ਇਹ ਆਰਟੀਆਈ ਐਕਟੀਵਿਸਟ ਨੇ ਵਿਸਲ ਬਲੋਰ ਨੇ ਔਰ ਜਿਹੜੀਆਂ ਇਹਨਾਂ ਨੇ ਮੁਕਦਮੇ ਉਠਾਏ ਉਹਦੇ ਚ ਇਹਨੂੰ ਇਹਨੂੰ ਟੈਰਰਾਈਜ਼ ਕਰਨ ਲਈ ਉਲਟੀ ਇੱਕ ਐਫਆਈਆਰ ਦੇ ਉੱਤੇ ਕਰਕੇ ਔਰ ਇਹਨੂੰ ਹਾਈ ਕੋਰਟ ਨੇ ਬਚਾਇਆ ਹਾਈ ਕੋਰਟ ਨੇ ਪ੍ਰੋਟੈਕਸ਼ਨ ਦਿੱਤੀ ਤਾਂ ਤਾਂ ਅੱਜ ਇੱਥੇ ਬੈਠੇ ਨੇ 15ਵੇਂ ਦਿਨ ਦੇ ਜੀ ਕੱਲਾ ਦਾਸ ਜੀ ਚੈੱਕ ਕਰੋ ਤੁਸੀਂ ਐਂ ਕਰੋ ਐਜ਼ ਅ ਜਰਨਲਿਸਟ ਨਾ ਜਾਓ ਇੱਕ ਬਾਇਰ ਬਾਂਡ ਕੇ ਜਾ ਕੇ ਕਿਸੇ ਡੀਲਰਸ਼ਿਪ ਨੂੰ ਜਾ ਕੇ ਪੁੱਛ ਲਓ ਤੁਹਾਨੂੰ ਪਤਾ ਲੱਗ ਜਾਊਗਾ ਮੇਰੇ ਆਪਣੇ ਭਤੀਜੇ ਨੇ ਲਈ ਹੈ ਗੱਡੀ ਆਈ ਕੈਨ ਨਾਟ ਬੀ ਸੇਇੰਗ ਐਨੀਥਿੰਗ ਹਾਂਜੀ ਵੇਖਦੀਆਂ ਘਾਟੇ ਉਹ ਗੱਡੀਆਂ ਵਿਕਦੀਆਂ ਨਾ ਇਹਨਾਂ ਦੀ ਐਸਕੇ ਗੱਡੀ ਦੀ ਡਿਮਾਂਡ ਨਹੀਂ ਹੈ ਬਹੁਤ ਜ਼ਿਆਦਾ ਇਹ ਪਰਚੇਸ ਬਣ ਚੁੱਕੀ ਮੈਨੂਫੈਕਚਰ ਹੋ ਚੁੱਕੀ ਆ ਇਹਦੀ ਇੰਡੀਆ ਦੇ ਵਿੱਚ ਪਰਚੇਸ ਹੈ ਕੋਈ ਇਹ ਡਾਟਾ ਪਬਲਿਕ ਡੋਮੇਨ ਵਿੱਚ ਸ਼ੇਅਰ ਕਰਨ ਦੀ ਦੈਨ ਵੀ ਵਿਲ ਬੀ ਅਬਲ ਟੂ ਕੁਐਸਚਨ ਦੈਟ ਸਾਰੇਆਂ ਦਾ ਇੱਥੇ ਜੁੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਥੈਂਕ ਯੂ ਨਸ਼ੇ ਦੇ ਵੋਦ ਦਾ ਤਾਂ ਤੁਸੀਂ ਅੱਜ ਅਖ ਕਿ 300 ਐਫਆਈਆਰ ਜਿਹੜੀ ਪੈਂਡਿੰਗ ਹੈ ਉਹ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਇਨਵੈਸਟੀਗੇਟ ਹੀ ਨਹੀਂ ਕਰ ਰਹੀ। ਸੋ ਯੁੱਧ ਨਸ਼ੇ ਫਰੁੱਧ ਜਿਹੜਾ ਉਹਦੀ ਤਾਂ ਫੂਕ ਉਸੇ ਖਬਰ ਨਹੀਂ ਕੱਢ ਦਿੱਤੀ ਆ ਕਿ ਇੱਕ ਸਰਵਿੰਗ ਡੀਐਸਪੀ ਨੂੰ ਐਨਡੀਪੀਐਸ ਦੇ ਕੇਸਸ ਨੂੰ ਫਾਲੋਅ ਅਪ ਕਰਨ ਵਾਸਤੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ। ਔਰ ਹਾਈ ਕੋਰਟ ਦਾ ਦਰਵਾਜ਼ਾ ਸਭ ਨੂੰ ਖੜਕਾਉਣਾ ਪੈ ਰਿਹਾ ਵਾ। ਕਰਨਲ ਬਾਠ ਤੇ ਉਹਦੇ ਪੁੱਤ ਦੀ ਕੁੱਟ। ਇਹ ਕਹਿੰਦਾ ਨਾ ਕਿ ਮੈਂ بڑا ਇਨਸਾਫ ਪਸੰਦ ਰਾਜ ਦੇ ਰਿਆ। ਇੱਕ ਸਰਵਿੰਗ ਫੌਜੀ ਤੇ ਉਹਦੇ ਪੁੱਤ ਦੀ ਕਤਲ ਦੀ ਇਨਸਾਫ ਨਹੀਂ ਦੇ ਸਕੇ ਇਹ। ਔਰ ਉਹ ਚੱਕੇ ਮਾਮਲਾ ਹਾਈ ਕੋਰਟ ਗਿਆ ਤੇ ਹਾਈ ਕੋਰਟ ਨੇ सीबीआई ਦੀ ਇਨਕੁਆਇਰੀ ਆਰਡਰ ਕੀਤੀ ਹੈ রাইਟ ਝੂਠੇ ਪੁਲਿਸ ਮੁਕਾਬਲੇ ਹੋ ਰਹੇ ਪੰਜਾਬ ਦੇ ਵਿੱਚ ਜਿਹੜਾ ਸੀਆਈਏ ਸਟਾਫ ਦੀ ਕਸਟਡੀ ਵਿੱਚ ਮੁੰਡਾ ਮਾਰਿਆ ਗਿਆ ਨਰਿੰਦਰ ਸਿੰਘ ਉਹਦੇ 180 ਜਗ੍ਹਾ ਤੇ ਕਰੰਟ ਲਾਇਆ ਅੱਜ ਤੱਕ ਪੰਜਾਬ ਪੁਲਿਸ ਨੇ ਮੂੰਹ ਨਹੀਂ ਖੋਲਿਆ ਵੀ ਕੀ ਕੀਤਾ ਸੀ ਅਬੋਹਰ ਦੇ ਮੁੰਡੇ ਦੋ ਇਨਕਾਊਂਟਰ ਚ ਮਾਰਤੇ ਜਿੱਡੇ ਵੱਡੇ ਵਿੱਚ ਮਰਚੀ ਗੈਂਗਸਟਰਸ ਹੋਣ ਕੋਈ ਦੇ ਮੈਂ ਹੈਵ ਕਮਿਟਿਡ ਲੋਟ ਆਫ ਕਰਾਇਮ ਅੰਡਰਸਟੈਂਡ ਬਟ ਡਸ ਦੀ ਪੁਲਿਸ ਹੈਵ ਅ ਰਾਈਟ ਟੂ ਕੈਲ ਟੂ ਕਿਲ ਐਨੀਬਾਡੀ ਇਨ ਕੋਲਡ ਬਲੱਡ ਟੂ ਕਿਲ ਟੂ ਕਿਲ ਐਨੀਬਾਡੀ ਇਨ ਐਕਸਟ बाईपासिंग द रूल ऑफ लॉ ਤੇ ਫਿਰ ਭਗਵੰਤ ਮਾਨ ਨੂੰ ਚਾਹੀਦਾ ਕਿਉਂਕਿ ਸਪੀਕਰ ਨੇ ਸਪੋਰਟ ਕੀਤੀ ਝੂਠੇ ਪੁਲਿਸ ਮੁਕਾਬਲੇ ਦੀ ਉਹ ਗੋੜ ਦੀ ਵਿਧਾਨ ਸਭਾ ਦੇ ਵਿੱਚ ਕਿ ਮੈਂ ਮੁਬਾਰਕਬਾਦ ਦਿੰਦਾ ਪੰਜਾਬ ਪੁਲਿਸ ਨੂੰ ਇਹਨਾਂ ਨੇ ਬੜਾ ਵੱਡਾ ਕੰਮ ਕੀਤਾ ਤੇ ਪੰਜਾਬ ਪੁਲਿਸ ਮੁਕਰ ਗਈ ਕਿ ਅਸੀਂ ਤਾਂ ਮਾਰੇ ਨਹੀਂ ਜੀ ਉਹਨੂੰ ਇਹ ਤਾਂ ਅਸੀਂ ਉਹਨੂੰ ਰਿਕਵਰੀ ਵਾਸਤੇ ਲੈ ਕੇ ਜਾ ਰਹੇ ਸੀ ਦੋ ਮੁੰਡਿਆਂ ਨੂੰ ਝਾੜੀਆਂ ਵਿੱਚ ਦੋ ਬੰਦੇ ਛੁਪੇ ਹੋਏ ਸੀ ਉਹਨਾਂ ਨੇ ਗੋਲੀਆਂ ਚਲਾਈਆਂ ਉਹਦੇ ਨਾਲ ਇੱਕ ਬੰਦੇ ਮਾਰੇ ਗਏ 100 ਬੰਦਾ ਪੁਲਿਸ ਦਾ ਹੋਊਗਾ ਮਾਰੇ ਸਿਰਫ ਉਹ ਦੋ ਹੀ ਗਏ ਇਸ ਤੋਂ ਇਲਾਵਾ ਇੱਕ ਪੁਲਿਸ ਐਨਕਾਊਂਟਰ ਜਸਪ੍ਰੀਤ ਸਿੰਘ ਦਾ ਜਿਹੜਾ ਪਟਿਆਲੇ ਦਾ ਦੈਟਸ 100% ਡਾਊਟਫੁਲ ਐਨ ਆਰ ਆਈ ਬੱਚਾ 22 ਸਾਲ ਦਾ ਆ ਨੋ ਟਰੈਕ ਰਿਕਾਰਡ ਕ੍ਰਿਮੀਨਲ ਔਰ ਉਹ ਜਿਹੜੇ ਬੰਦਿਆਂ ਨੇ ਪੁਲਿਸ ਵਾਲਿਆਂ ਨੇ ਕਰਨਲ ਬਾਟ ਤੇ ਉਹਦੇ ਮੁੰਡੇ ਨੂੰ ਕੁੱਟਿਆ ਉਧਰ ਝੂਠਾ ਪੁਲਿਸ ਇਨਕਾਊਂਟਰ ਜਸਪ੍ਰੀਤ ਨੂੰ ਮਾਰ ਕੇ ਦਾਰੂ ਪੀ ਕੇ ਤੇ ਉਹਨਾਂ ਕੇ ਸ਼ਾਮ ਨੂੰ ਆਣ ਕੇ ਕਰਨਲ ਨੂੰ ਕੁੱਟਦਾ ਇਹ ਸਾਰੀਆਂ ਚੀਜ਼ਾਂ ਕੀ ਦੱਸ ਰਹੀਆਂ ਪੰਜਾਬ ਦੇ ਵਿੱਚ ਕਿ ਪੰਜਾਬ ਇਸ ਬੀਨ ਟਰਨਡ ਇਨਟੂ ਅ ਪੁਲਿਸ ਸਟੇਟ ਪੁਲਿਸ ਰਾਜ ਆ ਉਹਨਾਂ ਨੂੰ ਕੋ ਪੁੱਛਣ ਵਾਲਾ ਹੀ ਹੈ ਨਹੀਂਗਾ ਤੁਸੀਂ ਕੀ ਕਰ ਰਹੇ ਹੋ ਕਿੱਦਾਂ ਬੰਦੇ ਮਾਰ ਰਹੇ ਹੋ ਔਰ ਮੈਂ ਸਬਜੈਕਟ ਟੂ ਕਰੈਕਸ਼ਨ ਆ ਕਿਸੇ ਨੇ ਕੋਈ ਟਵੀਟ ਦੀ ਸਨੈਪਸ਼ਾਟ ਸਰਕੂਲੇਟ ਕੀਤੀ ਆ ਸੋਸ਼ਲ ਮੀਡੀਆ ਤੇ ਕਿ ਡੀਜੀਪੀ ਪੁੱਛ ਰਿਹਾ ਆਪਣੇ ਥੱਲੇ ਜ਼ਿਲ੍ਹਿਆਂ ਦੇ ਵਿੱਚ ਕਿ ਤੁਸੀਂ ਸਫੀਸ਼ੀਐਂਟ ਨੰਬਰ ਆਫ ਇਨਕਾਊਂਟਰਸ ਨਹੀਂ ਕਰ ਰਹੇ ਅਗਰ ਇਹ ਗੱਲ ਸੱਚ ਹੈ ਤੇ ਫਿਰ ਤਾਂ ਬਾਕੀ ਕੁਝ ਰਹਿ ਨਹੀਂ ਗਿਆ ਟਾਰਗੇਟ ਦੇ ਰਹੇ ਨੇ ਕਿ ਐਨਡੀਪੀਐਸ ਦੇ ਪਰਚੇ ਤੁਹਾਡੇ ਥਾਣੇ ਚੋਂ ਇੰਨੇ ਲੈਣੇ ਨੇ ਉਹ ਜਿਹੜਾ ਮਰਜੀ ਗਰੀਬ ਮਾਤੜ ਫੜ ਕੇ ਚੱਕ ਚੱਕ ਕੇ ਐਨਡੀਪੀਐਸ ਦੇ ਪਰਚੇ ਅੱਧੇ ਅੰਦਰ ਕਰੀ ਜਾਂਦੇ ਅੱਧੇ ਚੋਂ ਪੈਸੇ ਲੈ ਕੇ ਪੰਜਾਬ ਪੁਲਿਸ ਆਪਣਾ ਕੰਮ ਕਰੀ ਜਾਂਦੀ ਸੋ ਇਟਸ ਅ ਵੈਰੀ ਡੇਂਜਰਸ ਟ੍ਰੈਂਡ ਔਰ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਾ ਕਿ ਅੱਜ ਪੰਜਾਬ ਦੇ ਵਿੱਚ ਕੋਈ ਵੀ ਸੇਫ ਨਹੀਂਗਾ ਐਨਆਰਆਈਸ ਤੋਂ ਲੈ ਕੇ ਆਮ ਸਧਾਰਨ ਬੰਦਿਆ ਤੋਂ ਲੈ ਕੇ ਔਰ ਖਾਸ ਤੌਰ ਤੇ ਜਿਹੜੇ ਪੋਲਿਟੀਕਲ ਆਪੋਨੈਂਟਸ ਨੇ ਇਹਨਾਂ ਦੇ ਦੇ ਆ ਟੋਟਲੀ ਅਨਸੇਫ ਇਹ ਸਭ ਕੁਝ ਕਰਾ ਸਕਦੇ ਇਹਨਾਂ ਦੇ ਗੈਂਗਸਟਰਸ ਨਾਲ ਲਿੰਕ ਨੇ ਇਹ ਸਾਰਾ ਕੁਝ ਮਿਲੇ ਹੋਏ ਨੇ ਪੁਲਿਸ ਇਹਨਾਂ ਦੇ ਹੱਥ ਦੇ ਵਿੱਚ ਆ ਪੁਲਿਸ ਹੈਜ਼ ਬੀਨ ਟੋਟ ਟੂ ਗੈਟ ਇਨਟੂ ਰੋਂਗਫੁਲ ਐਕਟਸ ਸੋ ਨੋਬਾਡੀ ਇਜ਼ ਸੇਫ ਹੈ ਲੈਟ ਮੀ ਟੈਲ ਯੂ ਤੁਸੀਂ ਮੈਨੂੰ ਤੁਸੀਂ ਮੈਨੂੰ ਥੋੜਾ ਵਿਜੀਲੈਂਸ ਦਿਵਾਓ 24 ਘੰਟੇ ਲਈ ਡਿਪਾਰਟਮੈਂਟ ਵੋਮਨ 24 ਘੰਟੇ ਦੇ ਦਾ ਨੰਬਰ ਗੱਡੀਆਂ ਦੇ ਅੰਦਰ ਲੈਦਰ ਕਿਹੜਾ ਲੱਗਾ ਹੋਆ ਤੇ ਬੈਠਾ ਕੌਣ ਸੀਗਾ ਸਾਡਾ ਸਾਡਾ ਕੰਮ ਹੈਗਾ ਜੀ ਸਾਡਾ ਕੰਮ ਹੈਗਾ ਟੂ ਟੂ ਰਿਕੱਪ ਦੀ ਇਸ਼ੂ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਪੰਜਾਬ ਪੁਲਿਸ ਨਹੀਂ ਕਰਨਗੇ ਤੇ ਕਨਰਲ ਬਾਟ ਵਾਂਗੂ ਸੀਬੀਆਈ ਚੱਲ ਜੂਗਾ ਉਹ ਕਰ ਲੈਣਗੇ ਅਗਰ ਸਾਡੇ ਕੋਲ ਅਗਰ ਜਾਂ ਤਾਂ ਸਾਨੂੰ ਫਿਰ ਮੈਕੈਨਿਜ਼ਮ ਦਬਾਓ ਪੰਜਾਬ ਪੁਲਿਸ ਦਾ ਮੈਨੂੰ ਅੱਧੇ ਘੰਟੇ ਲਈ ਦਵਾ ਦਿਓ ਮੈਂ ਤੁਹਾਨੂੰ ਹੁਣੇ ਦੱਸ ਦਿੰਦਾ ਸਾਰਾ ਕੁਝ ਉਹ ਤਾਂ ਗਗਨ ਨਨ ਮੋਲ ਨੇ ਅਸਤੀਫਾ ਦਿੱਤਾ ਲੈ ਲਾ